ਸੋ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅੱਜ ਰੋਡ ਸ਼ੋਅ ਕਰ ਰਹੇ ਨੇ ਬਟਾਲਾ ਸ਼ਹਿਰ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਅਚਲੇਸ਼ਵਰ ਮੰਦਿਰ ਤੋਂ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਹੈ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਜਿਹੜਾ ਇਹ ਰੋਡ ਸ਼ੋਅ ਕਰ ਰਹੇ ਨੇ ਬਟਾਲਾ ਸ਼ਹਿਰ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਬੜਾ ਵੱਡਾ ਹਜੂਮ ਨਜ਼ਰ ਆਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਜੀ।
ਬੜਾ ਇਕੱਠ ਵੇਖਣ ਨੂੰ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਪਿਆਰ ਹੈ ਔਰ ਮੇਰੀ ਮਿਹਨਤ ਆ ਔਰ ਮੈਂ ਇਹ ਕੁਛ ਨਹੀਂ ਲੋਕ ਮੰਗਦੇ। ਇਹ ਕਹਿੰਦੇ ਯਾਰ ਸਾਡੇ ਪਰਿਵਾਰਾਂ 'ਚ ਉੱਠਿਆ, ਸਾਡੇ ਨਾਲ ਬਹਿੰਦਾ, ਸਾਡੇ ਨਾਲ ਉੱਠਦਾ ਹੈ, ਬਸ ਆਹ ਗੱਲ।
ਸੋ ਪਹਿਲਾਂ ਐਮਐਲਏ ਬਣੇ, ਹੁਣ ਫਿਰ ਐਮਪੀ ਦੀ ਜ਼ਿੰਮੇਵਾਰੀ ਪਾਤੀ ਹੈ ਹਾਈਕਮਾਨ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਦੀ ਮਰਜ਼ੀ ਆ, ਜਿੱਥੇ ਭੇਜਣਗੇ ਇਹਨਾਂ ਦੀ ਸੇਵਾ
ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਉਤਸ਼ਾਹ ਹੈ ਤੇ ਲੋਕਾਂ ਦੇ ਵਿੱਚ ਉਤਸ਼ਾਹ ਹੈ ਕਿ ਲੋਕ ਪਿਆਰ ਕਰਦੇ ਨੇ ਤਾਂ ਹੀ ਜਿਹੜੀ ਇਹ ਐਮਪੀ ਦੀ ਟਿਕਟ ਜਿਹੜੀ ਦਿੱਤੀ ਗਈ ਹੈ। ਉਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਕਿ ਬੜਾ ਪਿਆਰ ਦੇ ਰਹੇ ਨੇ ਲੋਕ, ਕਿਉਂਕਿ ਅੱਜ ਹੀ ਅਚਲੇਸ਼ਵਰ ਮੰਦਰ ਤੋਂ ਲੈ ਕੇ ਬਟਾਲੇ ਤੱਕ ਜਿਹੜਾ ਇਹ ਪੈਦਲ। ਸਰ ਜੀ, ਸੋ ਮੈਨੀਫੈਸਟੋ 'ਚ ਕੀ ਹੋਏਗਾ ਆਪਣਾ? ਚੋਣ ਮੈਨੀਫੈਸਟੋ 'ਚ ਕੀ ਆਪਣਾ ਹੋਏਗਾ ਬਟਾਲੇ ਵਾਸਤੇ?
ਲੋਕਾਂ ਦੀ ਲੜਾਈ ਲੜ ਰਹੇ ਆ, ਜੋ ਲੋਕਾਂ ਦੇ ਹੱਕ ਉਹ ਸਾਡਾ ਚੋਣ ਮੈਨੀਫੈਸਟੋ।
ਸੋ ਗੱਲਬਾਤ ਕੀਤੀ ਹੈ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਅੱਜ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਜਿਹੜਾ ਇਹ ਰੋਡ ਸ਼ੋਅ ਆ ਤੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਲੋਕਾਂ 'ਚ ਪਿਆਰ ਆ ਤੇ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਆ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜਾ ਹੈ ਉਹ ਟਿਕਟ ਮਿਲਣ ਤੇ ਅੱਜ ਜਿਹੜਾ ਰੋਡ ਸ਼ੋਅ ਕਰ ਰਹੇ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਅਚਲੇਸ਼ਵਰ ਮੰਦਿਰ ਤੋਂ ਲੈ ਕੇ ਬਟਾਲੇ ਤੱਕ ਐਦਾਂ ਹੀ ਜਿਹੜਾ ਇਹ ਲੋਕਾਂ ਦਾ ਪਿਆਰ ਜਿਹੜਾ ਵੇਖਣ ਨੂੰ ਮਿਲ ਰਿਹਾ ਹੈ। ਗੱਡੀਆਂ, ਮੋਟਰਸਾਈਕਲ, ਸਕੂਟਰ, ਗੱਡੀਆਂ, ਕਾਰਾਂ ਤੇ ਜਿਹੜੇ ਨੇ ਲੋਕ ਉਹਨੂੰ ਵਧਾਈ ਦੇਣ ਵਾਸਤੇ ਪਹੁੰਚੇ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਹੈ ਕਿ ਜੋ ਲੋਕਾਂ ਦੀ ਡਿਮਾਂਡ ਹੋਏਗੀ ਆਪਾਂ ਉਹੀ ਜਿਹੜੀ ਹੈ ਪੂਰੀ ਕਰਨੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲੰਬੀਆਂ ਕਤਾਰਾਂ ਦੇ ਵਿੱਚ ਗੱਡੀਆਂ, ਮੋਟਰ ਕਾਰਾਂ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ ਨੇ। ਸੋ ਬੜਾ ਵਧੀਆ ਗੱਲ ਕੀਤੀ ਹੈ ਜੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਐਮਪੀ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਟਿਕਟ ਮਿਲੀ ਹੈ ਤੇ ਅੱਜ ਜਿਹੜਾ ਉਹਨਾਂ ਦਾ ਇਹ ਰੋਡ ਸ਼ੋਅ ਬਟਾਲਾ ਸ਼ਹਿਰ ਦੇ ਵਿੱਚ ਕੱਢਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਫੇਰ ਕਿ ਲੋਕਾਂ ਦੇ ਵਿੱਚ ਵੀ ਭਾਰੀ ਜਿਹੜਾ ਹੈ ਉਤਸ਼ਾਹ ਹੈ, ਗੱਡੀਆਂ ਮੋਟਰ ਕਾਰਾਂ ਦੇ ਉੱਤੇ ਜਿਹੜੇ ਨੇ ਉਹ ਪੂਰਾ ਨਾਲ ਸਾਥ ਦੇ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਤਾਂ ਬੜੀ ਵਧੀਆ ਗੱਲ ਕੀਤੀ ਹੈ ਜੀ, ਜੋ ਲੋਕ ਕਹਿਣਗੇ ਆਪਾਂ ਉਹੀ ਕਰਨਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਸੋ ਲੋਕਾਂ ਦੀ ਵੀ ਰਾਏ ਲਵਾਂਗੇ, ਲੋਕ ਕੀ ਕਹਿੰਦੇ ਨੇ। ਕਹਿੰਦੇ ਵਧੀਆ ਕੰਮ ਕਰੋ ਤਾਂ ਫੇਰ ਹੀ ਜਿਹੜੀ ਏ ਹਾਈ ਕਮਾਂਡ ਵੀ ਟਿਕਟ ਦਿੰਦਾ ਏ। ਸੋ ਗੱਲਬਾਤ ਕਰਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਦਵਿੰਦਰ ਕੌਰ।
ਦਵਿੰਦਰ ਜੀ, ਕਿੱਦਾਂ ਦੇਖਦੇ ਹੋ ਕਿ ਐਮਐਲਏ ਬਣਿਆ ਸੀ, ਵਧੀਆ ਕੰਮ ਕੀਤੇ ਤੇ ਹੁਣ ਐਮਪੀ ਦੀ ਟਿਕਟ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਵੀਰੇ ਕੰਮ ਕੀਤੇ ਤੇ ਵਧੀਆ ਹੀ ਕਰੂਗਾ ਅੱਗੇ ਵੀ, ਤੇ ਅੱਗੇ ਵੀ ਇਹ ਇਸ ਤਰ੍ਹਾਂ ਬਣਦਾ ਰਹੂਗਾ।
ਸੋ ਅੱਜ ਫਿਰ ਅਚਲ ਸਾਹਿਬ ਤੋਂ ਲੈ ਕੇ ਮੱਥਾ ਟੇਕਿਆ ਤੇ ਬਟਾਲੇ ਤੱਕ ਐਦਾਂ ਹੀ ਬੜਾ ਰਸ਼ ਆ, ਲੋਕਾਂ ਦਾ ਪਿਆਰ ਮਿਲਿਆ।
ਬਹੁਤ ਰਸ ਵਾ ਵੀਰੇ।
ਕੀ ਕਹਿਣਾ ਚਾਹੁੰਦੇ ਹੋ?
ਹਾਂ, ਜੇ ਚੰਗੇ ਕੰਮ ਕੀਤੇ ਤੇ ਇੰਨੀ ਸੰਗਤ ਜਨਤਾ ਉਹਦੇ ਮਗਰ ਵਾ ਵੀਰੇ।
ਤੁਹਾਨੂੰ ਲੱਗਦਾ ਕਿ ਅੱਗੇ ਵੀ ਉਹ ਕੰਮ ਵਧੀਆ ਕਰਨਗੇ?
ਅੱਗੇ ਵੀ ਵਧੀਆ ਕਰੂਗਾ ਤੇ ਫਿਰ ਅੱਗੇ ਵੀ ਬਣਦਾ ਰਹੂਗਾ।
ਓਕੇ, ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਚਲੇਸ਼ਵਰ ਮੰਦਿਰ ਤੋਂ ਲੈ ਕੇ ਬਟਾਲਾ ਸ਼ਹਿਰ ਦੀਆਂ। ਸੋ ਰਸਤੇ ਦੇ ਵਿੱਚ ਥਾਂ ਥਾਂ ਤੇ ਜਿਹੜਾ ਇਹ ਸਵਾਗਤ ਕਰਨ ਵਾਸਤੇ ਖੜੇ ਨੇ ਸਮਰਥਕ। ਪਹਿਲਾਂ ਐਮਐਲਏ ਬਣਾਇਆ ਏ ਤਾਂ ਹੁਣ ਐਮਪੀ ਦੀ ਟਿਕਟ ਮਿਲੀ ਏ। ਹਾਈ ਕਮਾਂਡ ਦਾ ਵੀ ਕਿਤੇ ਨਾ ਕਿਤੇ ਧੰਨਵਾਦ ਕਰਦੇ ਨੇ। ਸੋ ਸਮਰਥਕਾਂ ਨਾਲ ਵੀ ਗੱਲਬਾਤ ਕਰਾਂਗੇ। ਹੱਥ ਦੇ ਵਿੱਚ ਹਾਰ ਨੇ ਤੇ ਲੱਡੂ ਦਾ ਡੱਬਾ ਵੀ ਏ ਤੇ ਮੂੰਹ ਮਿੱਠਾ ਵੀ ਕਰਾਣਗੇ ਆਪਣੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਪੀ। ਟਿਕਟ ਜਿਹੜੀ ਦਿੱਤੀ ਗਈ ਏ, ਹਾਈ ਕਮਾਂਡ ਦਾ ਵੀ ਕਿਤੇ ਨਾ ਕਿਤੇ ਧੰਨਵਾਦ ਕਰਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ। ਸੋ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੇ?
ਮੇਰਾ ਨਾਮ ਪ੍ਰਦੀਪ ਹੈ ਜੀ, ਮੈਂ ਵਾਰਡ ਨੰਬਰ 32 ਤੋਂ ਇੰਚਾਰਜ ਹਾਂ ਜੀ।
ਸੋ ਪ੍ਰਦੀਪ ਜੀ, ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਜਿਹੜੇ ਮਨਪਸੰਦ ਦੇ ਜਿਹੜੇ ਕੈਂਡੀਡੇਟ ਨੇ ਐਮਐਲਏ ਬਣੇ ਨੇ, ਹੁਣ ਐਮਪੀ ਦੀ ਟਿਕਟ ਮਿਲੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਹਾਈ ਕਮਾਂਡ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਜਿਨ੍ਹਾਂ ਨੇ ਸਾਨੂੰ ਇੱਕ ਜੁਝਾਰੂ ਨੇਤਾ ਦਿੱਤਾ ਹੈ। ਔਰ ਇਹ ਸਾਡੇ ਬਟਾਲੇ ਦੀ ਖੁਸ਼ਕਿਸਮਤੀ ਹੈ ਕਿ ਵੀ 70 ਸਾਲ ਦੇ ਵਿੱਚ ਪਹਿਲੀ ਵਾਰੀ ਇਤਿਹਾਸ ਗਵਾਹ ਹੈ ਕਿ ਪਹਿਲੇ ਸਾਨੂੰ ਅੰਮ੍ਰਿਤਸਰ ਕੰਸਟੀਚੂਸੀ ਨਾਲ ਜੋੜਿਆ, ਬਾਅਦ ਚੋਂ ਗੁਰਦਾਸਪੁਰ ਨਾਲ ਜੋੜਿਆ, ਕਦੀ ਦਇਆ ਸਿੰਘ ਸੋਢੀ ਆ ਗਿਆ, ਕਦੀ ਰਘੁਨੰਦਨ ਲਾਲ ਭਾਟੀਆ ਆ ਗਿਆ। ਆਪਾਂ ਛੋਟੇ ਛੋਟੇ ਹੁੰਦੇ ਸੀ, ਰਘੁਨੰਦਨ ਲਾਲ ਭਾਟੀਆ ਨੂੰ ਵੇਂਹਦੇ ਹੁੰਦੇ ਸੀ, ਠੀਕ ਹੈ। ਕਦੀ ਜੀ ਬਾਹਰੋਂ ਆ ਤੇ ਪੈਰਾਸ਼ੂਟ ਆ ਗਏ, ਠੀਕ ਹੈ, ਕਦੀ ਨਲਕਾ ਪੁੱਟਣ ਵਾਲਾ ਆ ਗਏ, ਕਦੀ ਕਿਤੋਂ ਆ ਗਏ, ਠੀਕ ਹੈ ਨਾ। ਪਰ ਪਹਿਲੀ ਵਾਰੀ ਬਟਾਲੇ ਨੂੰ ਇੱਕ ਸਾਡਾ ਬਟਾਲੇ ਦਾ ਯੁਵਾ ਨੇਤਾ, ਜਿਹੜਾ ਰਾਤ ਦਿਨ ਨਹੀਂ ਸੌਂਦਾ ਔਰ ਪਬਲਿਕ ਦੀ ਸੇਵਾ ਕਰਦਾ ਹੈ, ਉਹ ਇੱਕ ਵਾਰੀ ਮਿਲਿਆ ਵਾ। ਅਸੀਂ ਉਸ ਨਾਲ ਆ, ਜੁਝਾਰੂ ਨੇਤਾ ਦੇ ਨਾਲ ਆ।
ਸੋ ਕੀ ਕਹਿਣਾ ਚਾਹੁੰਦੇ ਹੋ ਅੱਜ ਫਿਰ ਅਚਲੇਸ਼ਵਰ ਮੰਦਿਰ ਤੋਂ ਲੈ ਕੇ ਤੇ ਬਟਾਲਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਐਦਾਂ ਹੀ ਤੁਹਾਡੇ ਵਾਂਗਰਾਂ ਕਈਆਂ ਨੇ ਹਾਰ ਫੜ ਕੇ ਤੇ ਲੱਡੂਆਂ ਦੇ ਡੱਬੇ ਲੈ ਕੇ ਤੇ ਵੇਟ ਕਰਦੇ ਪਏ ਆਪਣੇ ਨੇਤਾ ਦੀ?
ਇਹ ਸਾਰੇ ਇਹ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਤੁਹਾਨੂੰ ਵੇਵ ਦਾ ਪਤਾ ਵਾ ਵੀ ਲੋਕੀ ਜਿਹੜੇ ਘਰਾਂ ਚੋਂ ਬਾਹਰ ਨਿਕਲੇ ਹੋਏ ਆ, ਲੋਕ 10 ਵਜੇ ਤੋਂ ਨਿਕਲ ਗਏ ਨੇ, ਆਪਣੀ ਨੇਤਾ ਦਾ ਇੰਤਜ਼ਾਰ ਕਰ ਰਹੇ ਨੇ। ਇਹ ਸਿਰਫ ਉਹਨਾਂ ਦੀਆਂ ਬਾਹਾਂ ਨੇ।
ਸੋ ਕੀ
ਮੁੱਦਾ ਚੁੱਕਿਆ ਬਟਾਲੇ ਨੂੰ ਸਵਰਗ ਬਣਾਉਣ ਦਾ, ਉਹ ਹੋਣਾ ਹੀ ਰਹਿਣਾ ਵਾ। ਇਹ 2 ਸਾਲ ਦੇ ਵਿੱਚ ਆਪਾਂ ਬਟਾਲੇ ਦੀ ਨੁਹਾਰ ਇੰਨੇ ਤੱਕ ਬਦਲੀ ਹੈ। ਆਉਣ ਵਾਲੇ 3 ਸਾਲ ਦੇ ਵਿੱਚ ਵੇਖੋਗੇ ਤੁਸੀਂ, ਆਪਣੇ ਆਪ ਪਛਾਣੋਗੇ ਬਟਾਲਾ ਉਹੀ ਹੈ।
ਸੋ ਗੱਲਬਾਤ ਕੀਤੀ ਹੈ ਜੀ, ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ। ਸੋ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਵਿਜੇ ਪ੍ਰਭਾਕਰ।
ਪ੍ਰਭਾਕਰ ਜੀ, ਤੁਸੀਂ ਵੀ ਬੜੀ ਸਪੋਰਟ ਕੀਤੀ ਹੈ ਤੇ ਅੱਜ ਵੀ ਜਿਹੜੇ ਹਾਰ ਲੈ ਕੇ ਖੜੇ ਹੋ, ਨੇਤਾ ਜੀ ਦੀ ਉਡੀਕ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਹਰਮਨ ਪਿਆਰੇ ਨੇਤਾ ਜੀ ਅਮਨ ਸ਼ੇਰ ਸ਼ੈਰੀ ਕਲਸੀ ਨੂੰ ਜੋ ਟਿਕਟ ਦਿੱਤੀ ਗਈ ਹੈ, ਅਸੀਂ ਪੂਰਾ ਸ਼ਹਿਰ ਦੇ ਲੋਕ, ਪੂਰੇ ਜ਼ਿਲ੍ਹੇ ਗੁਰਦਾਸਪੁਰ ਦੇ, ਜਦ ਕਿ ਪੂਰੇ ਹਲਕੇ ਦੇ ਲੋਕ ਵਿੱਚ ਬਹੁਤ ਉਤਸ਼ਾਹ ਹੈ ਨੇਤਾ ਜੀ ਦੇ ਪ੍ਰਤੀ। ਨੇਤਾ ਜੀ ਬਹੁਤ ਜੁਝਾਰੂ ਲੀਡਰ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ ਦਿਨ ਰਾਤ ਮਿਹਨਤ ਕਰਕੇ ਔਰ ਸ਼ਹਿਰ ਦੀ ਲੋਕਾਂ ਦੇ ਵਿਕਾਸ ਜੋ ਜਿਹੜੇ ਵੀ ਕਰ ਰਹੇ ਨੇ, ਉਹ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ। ਮੈਂ ਇੱਕ ਗੱਲ ਦੱਸਣਾ ਚਾਹੁੰਦਾ ਸਾਰੇ ਸਾਥੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਅੱਜ ਅਸੀਂ ਜਿਹੜੀ ਇਸ ਸੜਕ ਤੇ ਵੀ ਖੜੇ ਆ, ਇਹ ਸੜਕ ਨੇਤਾ ਜੀ ਦੀ ਦੇਣ ਹੈ। ਇਹ ਸੜਕ ਤੇ ਅਸੀਂ ਖੜ ਨਹੀਂ ਸੀ ਸਕਦੇ ਕਿਉਂਕਿ ਸੜਕ ਵਿੱਚੋਂ ਸਿਰਫ 10 ਤੋਂ 12 ਫੁੱਟ ਬਣੀ ਦੀ ਸੀ। ਇਸ ਵਕਤ ਦੇਖੋ, ਸਾਰੀ ਸੜਕ ਬਣ ਗਈ ਹੈ, ਸਾਫ਼ ਸੁਥਰੀ ਹੈ, ਚੌੜੀ ਵੀ ਹੋ ਗਈ ਹੈ। ਉਮਰਪੁਰਾ ਚੌਂਕ ਹੈ ਜਿੱਥੇ ਖਲੋਤਾ ਨਹੀਂ ਜਾਂਦਾ, ਕਾਦੀਆਂ ਦੀ ਚੁੰਗੀ ਹੈ, ਮਤਲਬ ਕਿ ਬਹੁਤ ਸਾਰੇ ਵਿਕਾਸ ਦੇ ਕੰਮ ਨੇਤਾ ਜੀ ਕਰ ਰਹੇ ਆ ਔਰ ਅਸੀਂ ਨੇਤਾ ਜੀ ਨਾਲ ਦਿਨ ਇੱਕ ਰਾਤ ਕਰਕੇ ਉਹਨਾਂ ਨੂੰ ਜਿਤਾਵਾਂਗੇ ਔਰ ਉਹਨਾਂ ਦੇ ਨਾਲ ਖੜੇ ਆ।
ਸੋ ਗੱਲਬਾਤ ਕੀਤੀ ਹੈ ਜੀ, ਬੜਾ ਵਧੀਆ ਉਹਨਾਂ ਨੇ ਕਿਹਾ ਹੈ ਜੀ, ਨੇਤਾ ਜੀ ਦੀ ਉਡੀਕ ਦੇ ਵਿੱਚ ਖੜੇ ਆਪਾਂ ਤਾਂ ਸਾਡੇ ਹਰਮਨ ਪਿਆਰੇ ਨੇ ਲੋਕ ਸਭਾ ਹਲਕਾ ਤੋਂ ਟਿਕਟ ਦਿੱਤੀ ਹੈ। ਹਾਈ ਕਮਾਂਡ ਦਾ ਵੀ ਕਿਤੇ ਨਾ ਕਿਤੇ ਧੰਨਵਾਦ ਕਰਦੇ ਨੇ ਕਿ ਉਹਨਾਂ ਨੇ ਇਹੋ ਜਿਹੇ ਸੂਝਵਾਨ ਨੌਜਵਾਨ ਨੂੰ ਜਿਹੜੀ ਹੈ ਐਮਪੀ ਦੀ ਟਿਕਟ ਦੇ ਕੇ ਨਵਾਜਿਆ ਹੈ।
ਸ਼ੇਰ ਸਿੰਘ ਸ਼ੈਰੀ ਕਲਸੀ
ਜਿੰਦਾਬਾਦ! ਆਮ ਆਦਮੀ ਪਾਰਟੀ ਸ਼੍ਰੀ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ।
ਜਿੰਦਾਬਾਦ! ਜਿੰਦਾਬਾਦ! ਕਲਸੀ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ!
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।